ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਆ ਕਿ ਬਾਣਾ ਪਾ ਲਿਆ, ਕੇਵਲ ਹੁਣ ਭਗਤੀ ਕਰਾਂਗੇ। ਨਿਹੰਗ ਸਿੰਘ ਦੇ ਬਾਣੇ ਚੋਂ ਤੁਸੀਂ ਕਿੰਨਾ ਸਮਾਂ ਹੋ ਗਿਆ ਇਸ ਬਾਣੇ ਨੂੰ ਸਜਾਉਂਦੇ ਆ, ਤੇ ਜਦ ਇਹ ਬਾਣੇ ਨੂੰ ਸਜਾ ਕੇ ਤੁਸੀਂ ਲੋਕਾਂ 'ਚ ਵਿਚਰਦੇ ਹੋ, ਡਿਲੀਵਰੀ ਕਰਨ ਜਾਂਦੇ ਹੋ, ਤਾਂ ਕੀ ਪ੍ਰਭਾਵ ਰਹਿੰਦਾ?
ਪਹਿਲੇ ਮੈਨੂੰ ਪੰਜ ਸਾਲ ਹੋ ਗਏ ਅੰਮ੍ਰਿਤ ਛਕੇ ਨਹੀਂ। ਉਸ ਤੋਂ ਪਹਿਲਾਂ ਮੈਂ ਮਤਲਬ ਬਾਣੇ 'ਚ ਨਹੀਂ ਰਹਿੰਦਾ ਸੀਗਾ। ਜਦ ਦਾ mohali 'ਚ ਆਇਆ, ਬਾਣੇ 'ਚ ਰਹਿੰਦਾ। ਕਈ ਕਸਟਮਰ ਮਤਲਬ ਕਿ ਸਤਿਕਾਰ ਵੀ ਕਰਦੇ ਨੇ, ਕਈ ਕਸਟਮਰਾਂ ਨੂੰ ਓਡ ਲੱਗਦਾ ਥੋੜ੍ਹਾ ਜਿਹਾ, ਬਟ ਸਾਨੂੰ ਹੁੰਦਾ ਕਿ ਕਿਰਤ ਕਰਨੀ, ਅਸੀਂ ਕੰਮ ਕਰਨਾ, ਮਿਹਨਤ ਕਰਨੀ, ਆਪਣੇ ਹੱਕ ਦੇ ਪੈਸੇ ਲੈਣੇ। ਹਿੰਦੂ ਫੈਮਿਲੀ ਬਿਲੋਂਗ ਕਰਦੇ, ਉਹ ਵੀ ਸਤਿਕਾਰ ਕਰਦੇ ਆ, ਪਾਣੀ ਪੁੱਛਦੇ ਨੇ, ਆਦਰ ਸਨਮਾਨ ਨਾਲ ਔਡਰ ਲੈਂਦੇ ਨੇ ਅਤੇ ਫਤਿਹ ਬੁਲਾਉਂਦੇ ਨੇ।
ਕਦੇ ਆਪ ਨੂੰ ਔਖ ਆਈ ਬਾਣੇ ਦੇ ਨਾਲ ਕੰਮ ਕਰਦੇ ਆ?
ਕਈ ਵਾਰ ਆਉਂਦੀ, ਇਗਨੋਰ ਕਰੀਦਾ ਸੀ, ਫਿਰ ਵੀ ਮਤਲਬ ਕਿ ਜ਼ਿਆਦਾਤਰ ਇੱਕ ਦੋ ਕਸਟਮਰ ਹੀ ਹੁੰਦੇ ਆ ਜਿਹੜੇ ਸਾਨੂੰ ਇੱਦਾਂ ਟੱਕਰਦੇ ਨੇ। ਮੋਸਟਲੀ ਜ਼ਿਆਦਾ ਹੁੰਦੇ ਕਿ ਕਸਟਮਰ ਔਡਰ ਫੜਦੇ ਨੇ ਅਤੇ ਆਪਣੇ ਰੂਮ 'ਚ ਚੱਲ ਜਾਂਦੇ ਨੇ।
ਇੱਕ ਕਹਾਵਤ ਹੈ, ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਯਾਨੀ ਕਿ ਦੁਨੀਆ ਤੇ ਜੇਕਰ ਤੁਸੀਂ ਕੋਈ ਵੀ ਕੰਮ ਕਰਦੇ ਹੋ, ਇਮਾਨਦਾਰੀ ਨਾਲ ਕੰਮ ਕਰਦੇ ਹੋ, ਤਾਂ ਵੱਡਾ ਛੋਟਾ ਨਹੀਂ ਹੁੰਦਾ ਸਮਾਂ, ਤੇ ਉਹਦੇ ਨਾਲ ਤੁਹਾਨੂੰ ਸਕੂਨ ਵੀ ਮਿਲਦਾ ਤੇ ਪੈਸਾ ਵੀ ਮਿਲਦਾ। ਇੱਥੋਂ ਤੱਕ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ ਕਿ ਕਿਰਤ ਕਰੋ ਤੇ ਵੰਡ ਛਕੋ। ਅਜਿਹੇ ਹੀ ਤੁਹਾਨੂੰ ਕਿਰਤ ਕਰਨ ਵਾਲੇ ਅੱਜ ਇੱਕ ਨੌਜਵਾਨ ਨਾਲ ਅਸੀਂ ਮਿਲਾਉਣ ਜਾ ਰਹੇ ਹਾਂ। ਉਹ ਐਸੇ ਨੌਜਵਾਨ ਨੇ ਜਿਹੜੇ ਕਿ ਪੂਰੇ ਗੁਰਸਿੱਖੀ ਪਹਿਰਾਵੇ ਦੇ ਵਿੱਚ, ਪੂਰੇ ਬਾਣੇ ਦੇ ਵਿੱਚ ਡਿਲੀਵਰੀ ਦਾ ਕੰਮ ਕਰਦੇ ਨੇ ਤੇ ਕਦੇ ਵੀ ਇਸ ਗੱਲ ਨੂੰ ਲੈ ਕੇ, ਆਪਣੇ ਬਾਣੇ ਨੂੰ ਲੈ ਕੇ ਕਦੇ ਵੀ ਔਖ ਨਹੀਂ ਮੰਨਦੇ। ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਆ ਕਿ ਬਾਣਾ ਪਾ ਲਿਆ, ਕੇਵਲ ਹੁਣ ਭਗਤੀ ਕਰਾਂਗੇ, ਜਦ ਕਿ ਗੁਰੂਆਂ ਨੇ ਸਿਖਾਇਆ ਕਿ ਕਿਰਤ ਵੀ ਕਰੋ, ਆਪਣੀ ਘਰ ਗ੍ਰਸਤੀ ਨੂੰ ਵੀ ਚਲਾਓ। ਅਜਿਹੇ ਨੌਜਵਾਨ ਮਿਲਾਉਣੇ, ਕਮਲਜੀਤ ਸਾਡੇ ਨਾਲ। ਇੱਕ ਵਾਰ ਤਾਂ ਤੁਹਾਨੂੰ ਪਹਿਲਾਂ ਇਹਨਾਂ ਦਾ ਰੂਪ ਦਿਖਾਉਣੇ ਆ। ਦੇਖੋ, ਪੂਰਾ ਬਾਣਾ ਪਾਇਆ, ਨਿਹੰਗ ਸਿੰਘ ਦਾ ਬਾਣਾ ਆ, ਸ਼ਸਤਰ ਧਾਰਨ ਕੀਤੇ ਹੋਏ ਨੇ ਤੇ ਸੁੰਦਰ ਜਿਹੜਾ ਦਮਾਲਾ ਸਜਾਇਆ ਹੋਇਆ, ਤੇ ਇਸ ਪਹਿਰਾਵੇ ਦੇ ਵਿੱਚ ਇਹ ਡਿਲੀਵਰੀ ਕਰਨ ਦਾ, ਗਰੋਸਰੀ ਡਿਲੀਵਰੀ ਕਰਦੇ ਆ ਕੰਪਨੀ ਨਾਲ ਮਿਲ ਕੇ ਉਹਦਾ, mohali ਦੇ ਵਿੱਚ ਕੰਮ ਕਰਦੇ ਨੇ ਆਪਣੇ ਮੋਟਰਸਾਈਕਲ ਦੇ ਉੱਤੇ, ਤੇ ਬਿਲਕੁਲ ਵੀ ਇਸ ਗੱਲ ਦੀ ਜਿਹੜੀ ਝਿਜਕ ਨਹੀਂ ਰਹਿੰਦੀ ਕਿ ਬਾਣੇ ਨਾਲ ਕੋਈ ਦਿੱਕਤ ਦਾ ਕਦੇ ਸਾਹਮਣਾ ਕਰਨਾ ਪਵੇ। ਕਮਲ ਜੀ ਨੂੰ ਮਿਲਦੇ। ਕਮਲ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮਹਾਰਾਜ, ਮੈਨੂੰ ਪੰਜ ਸਾਲ ਹੋ ਗਏ mohali ਆਏ ਨੂੰ। ਸਭ ਤੋਂ ਪਹਿਲਾਂ ਮੈਂ ਜ਼ੋਮੈਟੋ ਦੀ I D ਬਣਾਈ ਸੀਗੀ। ਕਾਫੀ ਮੁੰਡੇ ਕਹਿੰਦੇ ਕਿ ਚੰਡੀਗੜ੍ਹ mohali 'ਚ ਕੰਮ ਬਹੁਤ ਹੈ। ਉਸ ਤੋਂ ਬਾਅਦ ਹੀ ਮਤਲਬ ਬਲੌਂਗੀ ਅਸੀਂ ਪੀ ਜੀ ਲਿਆ ਦੋ ਜਣਿਆਂ ਨੇ, ਉੱਥੋਂ ਮਤਲਬ ਅਸੀਂ I D ਬਣਾ ਕੇ ਕੰਮ ਸ਼ੁਰੂ ਕਰੇ। ਮਤਲਬ ਕਿ ਹਜ਼ਾਰ ਰੁਪਏ ਡੇਲੀ ਦਾ ਬਣ ਜਾਂਦਾ ਜੀ, ਡਿਲੀਵਰੀ ਕਰਦੇ ਰਹਿੰਦੇ, ਜ਼ੋਮੈਟੋ ਕਰਦਾ ਸੀਗਾ ਪਹਿਲਾਂ ਮੈਂ। ਹਾਂਜੀ।
ਅੱਛਾ, ਨਿਹੰਗ ਸਿੰਘ ਦੇ ਬਾਣੇ ਚੋਂ ਤੁਸੀਂ ਕਿੰਨਾ ਸਮਾਂ ਹੋ ਗਿਆ ਇਸ ਬਾਣੇ ਨੂੰ ਸਜਾਉਂਦੇ ਆ, ਤੇ ਜਦ ਇਹ ਬਾਣੇ ਨੂੰ ਸਜਾ ਕੇ ਤੁਸੀਂ ਲੋਕਾਂ 'ਚ ਵਿਚਰਦੇ ਹੋ, ਡਿਲੀਵਰੀ ਕਰਨ ਜਾਂਦੇ ਹੋ, ਤਾਂ ਕੀ ਪ੍ਰਭਾਵ ਰਹਿੰਦਾ?
ਹਾਂਜੀ, ਪਹਿਲੇ ਮੈਨੂੰ ਪੰਜ ਸਾਲ ਹੋ ਗਏ ਅੰਮ੍ਰਿਤ ਛਕੇ ਨਹੀਂ। ਉਸ ਤੋਂ ਪਹਿਲਾਂ ਮੈਂ ਮਤਲਬ ਬਾਣੇ 'ਚ ਨਹੀਂ ਰਹਿੰਦਾ ਸੀਗਾ। ਜਦ ਦਾ mohali 'ਚ ਆਇਆ, ਬਾਣੇ 'ਚ ਰਹਿੰਦਾ, ਕਿਉਂਕਿ ਕਈ ਵਾਰ ਗੱਤਕਾ ਖੇਡਣ ਜਾਈਦਾ ਜੀ, ਗੱਤਕੇ ਦੀ ਸ਼ਸਤਰ ਵਿੱਦਿਆ ਵੀ ਲਈ ਹੋਈ ਆ, ਅਤੇ ਜਦੋਂ ਕੰਮ ਕਰਦੇ ਹਾਂ, ਧਾਰਮਿਕ ਜਗ੍ਹਾ ਜਾਣਾ, ਉਦੋਂ ਬਾਣਾ ਪਾ ਲੈਣਾ।
ਕਈ ਵਾਰ ਹੁੰਦਾ ਕਿ ਜਦੋਂ ਘਰੇ ਜਾਂ ਰਿਸ਼ਤੇਦਾਰ ਜਾਂਦੇ ਹਾਂ, ਉਦੋਂ ਬਾਣਾ ਨਹੀਂ ਪਾਇਆ ਜਾਂਦਾ, ਪਰ ਮੈਂ ਜਦੋਂ ਕੰਮ ਕਰਦਾ ਹੀ ਬਾਣੇ 'ਚ ਹੀ ਕਰਦਾ।
ਬਾਣਾ ਪਾਏ ਨੂੰ ਪੰਜ ਸਾਲ ਤਾਂ ਹੋ ਗਏ, ਪਰ ਜਦ ਤੁਸੀਂ ਕਸਟਮਰ 'ਚ ਵਿਚਰਦੇ ਹੋ ਜਾਂ ਬਾਣੇ ਨਾਲ ਜਾਂ ਡਿਲੀਵਰੀ ਕਰਨ ਜਾਂਦੇ ਹੋ, ਕਦੇ ਕਿਸੇ ਔਖ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਕਈ ਕਸਟਮਰ ਮਤਲਬ ਕਿ ਸਤਿਕਾਰ ਵੀ ਕਰਦੇ ਨੇ, ਕਈ ਕਸਟਮਰਾਂ ਨੂੰ ਓਡ ਲੱਗਦਾ ਥੋੜ੍ਹਾ ਜਿਹਾ, ਬਟ ਸਾਨੂੰ ਹੁੰਦਾ ਕਿ ਕਿਰਤ ਕਰਨੀ, ਅਸੀਂ ਕੰਮ ਕਰਨਾ, ਮਿਹਨਤ ਕਰਨੀ, ਆਪਣੇ ਹੱਕ ਦੇ ਪੈਸੇ ਲੈਣੀ। ਕਸਟਮਰ ਨੂੰ ਪੈਸੇ ਦੇ ਕੇ ਮਤਲਬ ਕਿ ਔਡਰ ਦੇ ਦਈਦਾ, ਕਸਟਮਰ ਆਪਣੀ ਪੇਮੈਂਟ ਜਿਹੜੀ ਹੁੰਦੀ ਹੈ ਪੈਸੇ ਕਰ ਦਿੰਦੇ। ਕਈ ਕਸਟਮਰ ਹੈ ਕਿ ਬੁਲਾਉਂਦੇ ਵੀ, ਕਈ ਵਾਰ ਹੁੰਦਾ ਇੱਕ ਦੋ ਕਸਟਮਰ ਹੁੰਦੇ ਨੇ ਜਿਨ੍ਹਾਂ ਨੂੰ ਓਡ ਲੱਗਦਾ ਕਿ ਹਾਂ ਵੀ ਸ਼ਸਤਰ ਪਾਏ ਹੋਏ ਨੇ, ਪਰ ਮੋਸਟਲੀ ਜ਼ਿਆਦਾਤਰ ਜਿਹੜੇ ਸਿੱਖ ਫੈਮਿਲੀ ਬਿਲੋਂਗ ਕਰਦੇ ਨੇ ਸਤਿਕਾਰ ਕਰਦੇ ਨੇ, ਹਿੰਦੂ ਫੈਮਿਲੀ ਬਿਲੋਂਗ ਕਰਦੇ ਉਹ ਵੀ ਸਤਿਕਾਰ ਕਰਦੇ ਆ, ਪਾਣੀ ਪੁੱਛਦੇ ਨੇ, ਆਦਰ ਸਨਮਾਨ ਨਾਲ ਔਡਰ ਲੈਂਦੇ ਨੇ ਅਤੇ ਫਤਿਹ ਬੁਲਾਉਂਦੇ ਨੇ।
ਕਦੇ ਬੁਲਾਉਂਦੇ ਨੇ।
ਹਾਂਜੀ।
ਮਤਲਬ ਕਦੇ ਇਹ ਨਹੀਂ ਕਹਿ ਸਕਦੇ ਕਿ ਬਾਣਾ ਨਾਲ ਕਦੇ ਦਿੱਕਤ ਜ਼ਿਆਦਾ ਸਾਹਮਣਾ ਕਰਨਾ ਪਿਆ ਹੋਵੇ, ਜਾਂ ਜਿਵੇਂ ਕਿ ਲੋਕ ਬਹੁਤ ਸਾਰੇ ਕਹਿ ਦਿੰਦੇ ਨੇ ਕਿ ਬਾਣਾ ਧਾਰਨ ਕਰਨ ਤੋਂ ਬਾਅਦ ਕੇਵਲ ਭਗਤੀ ਕੀਤੀ ਜਾ ਸਕਦੀ ਹੈ, ਜਾਂ ਜਿਸ ਤਰੀਕੇ ਨਾਲ ਅਸੀਂ ਨਿਹੰਗ ਸਿੰਘਾਂ ਨੂੰ ਦੇਖਿਆ ਉਸ ਤਰੀਕੇ ਨਾਲ ਰਹਿ ਸਕਦੇ ਹੋ, ਕੰਮ ਕਰਨਾ ਔਖਾ ਰਹਿੰਦੀ ਹੈ।
ਹਾਂਜੀ, ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਆਪਾਂ ਘਰ ਬਾਰ ਵੀ ਦੇਖਣਾ ਆਪਣਾ, ਹੈ ਨਾ ਜੀ। ਚਲੋ ਰਹਿਤ ਮਰਿਆਦਾ ਜ਼ਰੂਰੀ ਹੈ, ਘਰ ਬਾਰ ਵੀ ਦੇਖਣਾ, ਦੋ ਭੈਣਾਂ ਨੇ ਉਹਨਾਂ ਬਾਰੇ ਵੀ ਸੋਚਣਾ, ਘਰ ਬਾਰ ਬਾਰੇ ਸੋਚਣਾ, ਠੀਕ ਹੈ। ਉਸ ਤੋਂ ਬਾਅਦ ਕਸਟਮਰਾਂ ਨੂੰ ਹੁੰਦਾ ਕਿ ਮੇਨ ਚਲੋ ਬਾਣੇ 'ਚ ਸਰੂਪ 'ਚ ਦਿਖਦੇ ਨਹੀਂ, ਫਿਰ ਵੀ ਉਹਨਾਂ ਦਾ ਹਰੇਕ ਤਰ੍ਹਾਂ ਦਾ ਕੰਮ ਕਰਦੇ ਆ, ਉਹਨਾਂ ਨੂੰ ਸੁਣਦੇ ਆ, ਕਹਿਣਾ ਮੰਨਦੇ ਆ। ਸਿਰਫ ਕੰਮ ਤੱਕ ਮਤਲਬ ਹੁੰਦਾ ਕਿ ਚਲੋ ਔਡਰ ਦਿੱਤਾ, ਸਤਿਕਾਰ ਨਾਲ ਆਪਾਂ ਜਾਈਦਾ, ਬੁਲਾਈ ਦੀ ਫਤਿਹ ਬੁਲਾਈ ਦੀ।
ਕਦੇ ਆਪ ਨੂੰ ਔਖ ਆਈ? ਚਲੋ ਕਸਟਮਰ ਨੂੰ ਤਾਂ ਮੰਨ ਲਿਆ ਕਿ ਕਸਟਮਰ ਦਾ ਰਿਐਕਟ ਐਕਟ ਰਹਿੰਦਾ ਆ, ਕਦੇ ਆਪ ਨੂੰ ਔਖ ਆਈ ਬਾਣੇ ਦੇ ਨਾਲ ਕੰਮ ਕਰਦਿਆਂ ਹੋਇਆਂ?
ਹਾਂਜੀ। ਕਈ ਵਾਰ ਆਉਂਦੀ, ਇਗਨੋਰ ਕਰੀਦਾ ਸੀ, ਫਿਰ ਵੀ ਮਤਲਬ ਕਿ ਜ਼ਿਆਦਾਤਰ ਇੱਕ ਦੋ ਕਸਟਮਰ ਹੀ ਹੁੰਦੇ ਆ ਜਿਹੜੇ ਸਾਨੂੰ ਇੱਦਾਂ ਟੱਕਰਦੇ ਨੇ। ਮੋਸਟਲੀ ਜ਼ਿਆਦਾ ਹੁੰਦੇ ਕਿ ਕਸਟਮਰ ਔਡਰ ਫੜਦੇ ਨੇ ਅਤੇ ਆਪਣੇ ਰੂਮ 'ਚ ਚੱਲ ਜਾਂਦੇ ਨੇ। ਪਹਿਲਾਂ ਆ ਕੇ ਕੋਲ ਕਰੀਦੀ ਆ, ਕਸਟਮਰ ਨੂੰ ਕੋਲ ਕਰੀਦੀ ਆ ਜਾ ਕੇ ਕਿ ਹਾਂਜੀ ਤੁਹਾਡੇ ਸੁਸਾਇਟੀ ਦੇ ਬਾਹਰ ਖੜ੍ਹੇ ਹਾਂ ਜਾਂ ਘਰ ਦੇ ਬਾਹਰ ਖੜ੍ਹੇ, ਤੁਸੀਂ ਆ ਕੇ ਔਡਰ ਲੈ ਜਾਓ। ਪਾਣੀ ਵੀ ਪੁੱਛਦੇ ਨੇ, ਮਤਲਬ ਕਿ ਖੁਸ਼ੀ ਵੀ ਹੁੰਦੀ ਹੈ ਕਿ ਜਾਣਿਆਂ ਨੂੰ ਕਿ ਹਾਂ ਵੀ ਸਿੱਖੀ ਸਰੂਪ 'ਚ ਮਿਲਦੇ ਨੇ, ਕਿਉਂਕਿ ਅੱਜ ਕੱਲ੍ਹ ਲੋਕ ਨਸ਼ੇ 'ਚ ਪਏ ਹੋਏ ਨੇ। ਮੋਸਟਲੀ ਜ਼ਿਆਦਾ ਕੰਮ ਤਾਂ ਕਰਦੇ ਨੇ, ਨਾਲ ਸਿਗਰਟਾਂ ਵਗੈਰਾ ਪੀਂਦੇ ਨੇ, ਇੱਦਾਂ ਹੀ ਕੱਪੜੇ ਮੈਲੇ ਪਾ ਕੇ ਚੱਲ ਜਾਂਦੇ ਨੇ, ਇੱਦਾਂ ਹੀ ਕਸਟਮਰਾਂ ਨੂੰ ਓਡ ਲੱਗਦਾ, ਉਹਨਾਂ ਨੂੰ ਫਿਰ ਅੰਦਰ ਤੱਕ ਵੀ ਨਹੀਂ ਬਿਠਾਉਂਦੇ ਹੈਗੇ। ਸਾਨੂੰ ਦੇਖ ਕੇ ਚਲੋ ਪਾਣੀ ਪੁੱਛਦੇ ਨੇ। ਹਾਂਜੀ।
ਮਤਲਬ ਇੱਕ ਵਿਸ਼ਵਾਸ ਰਹਿੰਦਾ ਬਾਣੇ ਨੂੰ ਦੇਖ ਕੇ ਕਿ ਜਿਹੜਾ ਇਹ ਨੌਜਵਾਨ ਆਇਆ ਆ ਉਹ ਕਿਸੇ ਗਲਤ ਹਰਕਤ 'ਚ ਨਹੀਂ ਹੋਊਗਾ ਤੇ ਜਿਹੜਾ ਸਾਡਾ ਜਿਹੜੇ ਸਮਾਨ ਲੈ ਕੇ ਆਇਆ ਉਹ ਸ਼ੁੱਧ ਤੇ ਸਹੀ ਲੈ ਕੇ ਆਇਆ ਹੋਊਗਾ।
ਹਾਂਜੀ, ਮੇਨ ਚੀਜ਼ ਹੁੰਦੀ ਹੈ ਕਿ ਆਪਣਾ ਸੁਭਾਅ, ਨੇਚਰ, ਆਪਾਂ ਕਿੱਦਾਂ ਸਤਿਕਾਰ ਨਾਲ ਬੋਲਣਾ, ਠੀਕ ਹੈ। ਜਦੋਂ ਕਸਟਮਰ ਨੂੰ ਆਪਾਂ ਰਿਸਪੈਕਟ ਨਾਲ ਬੋਲਾਂਗੇ, ਓਬਵੀਅਸਲੀ ਉਹ ਵੀ ਰਿਸਪੈਕਟ ਨਾਲ ਸਾਡੇ ਨਾਲ ਗੱਲ ਕਰਨਗੇ ਅਤੇ ਆਪਣੀ ਹਰੇਕ ਗੱਲ ਦਾ ਸਵਾਲ ਪੁੱਛਣਗੇ ਅਤੇ ਆਪਾਂ ਜਵਾਬ ਦੇਵਾਂਗੇ।
ਕਿਹੜੇ ਕਿਹੜੇ ਸ਼ਸਤਰ ਧਾਰਨ ਕੀਤੇ ਹੋਏ ਤੁਸੀਂ ਉਹ ਮਾੜਾ ਦੱਸ।
ਹਾਂਜੀ, ਸਭ ਤੋਂ ਜ਼ਰੂਰੀ ਸ਼ ਸ਼ਸਤਰ ਹੁੰਦਾ ਆਪਣੀ ਕਿਰਪਾਨ, ਜਿਹੜੀ ਆਪਾਂ ਇੱਥੇ ਪਾਉਂਦੇ ਹਾਂ। ਪੰਜ ਕਕਾਰ ਜ਼ਰੂਰੀ ਹੁੰਦੇ ਨੇ, ਉਸ ਤੋਂ ਬਾਅਦ ਤਿੰਨ ਫੁੱਟੀ ਕਿਰਪਾਨ ਜ਼ਰੂਰੀ ਆ ਹਰੇਕ ਨਿਹੰਗ ਸਿੰਘ ਲਈ, ਕਿਉਂਕਿ ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਆਪਣੀ ਬੋਡੀ ਦਾ ਜਿਹੜਾ ਪਾਰਟ ਹੁੰਦਾ, ਜੇ ਆਪਣੇ ਨਾਲ ਨਿਹੰਗ ਸਿੰਘ ਦਾ ਹੁੰਦਾ ਕਿ ਤਿੰਨ ਫੁੱਟੀ ਜੇ ਸ਼ਸਤਰ ਨਹੀਂ ਪਾਇਆ, ਐਂ ਲੱਗਦਾ ਕਿ ਆਪਣੇ ਇੱਕ ਸਰੀਰ ਦਾ ਅੰਗ ਹਿੱਸਾ ਕੱਟਿਆ ਗਿਆ। ਉਸ ਤੋਂ ਬਾਅਦ ਹੀ ਸਾ ਹੋਰ ਵੀ ਸ਼ਸਤਰ ਆਉਂਦੇ ਨੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਯੂਸ ਹੁੰਦੇ ਨੇ, ਕੜਾ ਹੋ ਗਿਆ, ਕਿਰਪਾਨ ਹੋ ਗਈ, ਠੀਕ ਹੈ, ਅਤੇ ਸਟਿੱਕ ਵਗੈਰਾ ਹੋ ਗਈ। ਜਿਵੇਂ ਆਹ ਗਲ 'ਚ ਪਾਇਆ ਸਭ ਤੋਂ ਛੋਟਾ ਸ਼ਸਤਰ ਆ, ਬਟ ਇਹ ਕਿਸੇ ਨੂੰ ਨਹੀਂ ਪਤਾ ਕਿ ਕਿਸ ਲਈ ਯੂਸ ਹੁੰਦਾ ਜੀ।
ਹੂੰ ਇਹ ਕਿਸ ਲਈ ਹੈ ਉਹ ਦੱਸ ਦਿਓ ਪਲੀਜ਼।
ਹਾਂਜੀ, ਇਹ ਚੀਜ਼ ਜਿਵੇਂ ਪੰਚ ਟਾਈਪ ਕੰਮ ਕਰਦੀ, ਜਿਵੇਂ ਆਪਾਂ ਪੰਚ 'ਚ ਪਾਉਂਦੇ ਹਾਂ, ਪੰਚ ਹੁੰਦਾ ਜੀ, ਉਹ ਜਦੋਂ ਮਤਲਬ ਕਿ ਆਪਾਂ ਸੇਫਟੀ ਲਈ ਯੂਜ਼ ਕਰਦੇ ਹਾਂ ਕਿ ਹਾਂ ਵੀ ਸਾਡੇ ਕੋਲ ਛੋਟੇ ਤੋਂ ਛੋਟਾ ਸ਼ਸਤਰ ਵੀ ਕੰਮ ਆਉਂਦੀ ਔਖੇ ਵੇਲੇ ਜਦੋਂ ਲੁੱਟ ਖੋਹ ਹੁੰਦੀ ਹੈ।
ਪਰ ਤੁਸੀਂ ਹੁਣ ਅ, ਜਿਹੜਾ ਆ ਸ਼ਸਤਰ ਪਾ ਕੇ ਜਾਂ ਜਾਂਦੇ ਹੋ, ਸ਼- ਸ਼ਸਤਰਾਂ ਨੂੰ ਦੇਖ ਕੇ ਕਦੇ ਕੋਈ ਇਤਰਾਜ਼ ਹੋਇਆ ਹੁਣ ਤੱਕ, ਜਾਂ ਕੋਈ ਕੰਪਲੇਂਟ ਹੋਈ, ਜਾਂ ਕਿਸੇ ਨੇ ਕਿਹਾ ਹੋਵੇ ਵੀ ਸ਼ਸਤਰ ਪਾਏ ਹੋਏ ਨੇ, ਕਿਸ ਲਈ ਪਾਏ ਹੋਏ ਨੇ, ਕਿਸੇ ਨੇ ਪੁੱਛਿਆ?
ਹਾਂਜੀ। ਨਹੀਂ ਨਹੀਂ, ਬਿਲਕੁਲ ਨਹੀਂ, ਉਹਨਾਂ ਨੂੰ ਪਤਾ ਹੈ। ਹੁਣ ਅੱਜ ਦੀ ਗੱਲ ਜੇ ਕਰੀਏ, ਅੱਜ ਮੈਂ ਕਸਟਮਰ ਨੂੰ ਔਡਰ ਦੇ ਕੇ ਆਇਆ ਅਤੇ ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਸੁਸਾਇਟੀ ਦੇ, ਉਹਨਾਂ ਦੀ ਵੀ ਆਪਣੀ ਜ਼ਿੰਮੇਵਾਰੀ ਹੁੰਦੀ, ਆਪਣਾ ਕੰਮ ਹੁੰਦਾ, ਆਪਣੀ ਮਿਹਨਤ ਹੁੰਦੀ। ਮਤਲਬ ਕਿ ਜਿਹੜੇ ਨਵੇਂ ਸਿਕਿਉਰਿਟੀ ਗਾਰਡ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਹ ਸ਼ਸਤਰ ਅੰਦਰ ਲੈ ਕੇ ਜਾਣਾ ਅਲਾਓ ਨਹੀਂ ਹੈਗਾ। ਕੁਛ ਜਗ੍ਹਾ ਮਨਾਹੀ ਹੈ, ਕੁਛ ਜਗ੍ਹਾ ਅਲਾਓ ਹੈਗੇ ਨੇ, ਬਟ ਉਸ ਸਿਕਿਉਰਿਟੀ ਗਾਰਡ ਨੂੰ ਨਹੀਂ ਪਤਾ ਸੀਗਾ ਕਿ ਇਹ ਆਪਣੇ ਧਰਮ 'ਚ ਆਉਂਦੇ ਨੇ। ਹਰੇਕ ਦਾ ਆਪਣਾ ਆਪਣਾ ਧਰਮ ਹੁੰਦਾ, ਮਰਿਆਦਾ ਹੁੰਦੀ। ਬਟ ਨਾਲ ਦੇ ਜਦੋਂ ਸੀਨੀਅਰ ਬੰਦੇ ਨੇ ਕਿਹਾ ਕਿ ਇਹ ਵੀ ਸ਼ਸਤਰ ਜ਼ਰੂਰੀ ਹੁੰਦਾ, ਇਹ ਸ਼ਸਤਰ ਲੈ ਕੇ ਜਾਂਦੇ ਨੇ, ਬਟ ਇਹ ਕਿਸੇ ਨੂੰ ਆਪਣੇ ਹਾਨੀਕਾਰਕ ਲਈ ਯੂਸ ਨਹੀਂ ਕਰਦੇ। ਉਹਨਾਂ ਨੂੰ ਪਤਾ ਕਿ ਡੇਲੀ ਆਉਂਦੇ ਜਾਂਦੇ।
ਹਾਂ, ਮੇਰਾ ਮੇਰਾ ਉਹੀ ਸ- ਸਵਾਲ ਸੀਗਾ ਕਿ ਜਦ ਤੁਸੀਂ ਕਈ ਵਾਰ ਕਿਸੇ ਐਸੀ ਜਗ੍ਹਾ ਜਾਂਦੇ ਹੋ ਜਿੱਥੇ ਸ਼ਸਤਰ ਜਾਂ ਹਥਿਆਰ ਦੀ ਬੈਰੀਅਰ ਲੱਗਿਆ ਹੁੰਦਾ, ਉਹਦੇ ਲਈ ਅੰਦਰ ਤੁਸੀਂ ਨਹੀਂ ਲੈ ਕੇ ਜਾ ਸਕਦੇ ਹੈਗੇ, ਪਾਬੰਦੀ ਹੁੰਦੀ ਆ, ਫਿਰ ਕਿਵੇਂ ਟੈਕਲ ਕੀਤਾ ਜਾਂਦਾ?
ਹਾਂਜੀ ਹਾਂਜੀ।
ਕਦੇ ਹੋਇਆ ਐਸਾ ਵੀ ਸ਼ਸਤਰ ਰੱਖਣਾ ਪਿਆ ਹੋਵੇ ਜਾਂ ਫਿਰ ਕਸਟਮਰ ਨੂੰ ਬਾਹਰ ਬੁਲਾਉਣਾ ਪਿਆ ਹੋਵੇ?
ਨਹੀਂ ਨਹੀਂ, ਬਿਲਕੁਲ ਨਹੀਂ, ਅਸੀਂ ਔਡਰ ਕੈਂਸਲ ਕਰ ਦਿੰਦੇ ਜੀ।
ਹੂੰ
ਕਸਟਮਰ ਨੂੰ ਰਿਕੁਐਸਟ ਕਰਦੇ ਹਾਂ ਜਾਂ ਸਰ ਤੁਸੀਂ ਬਾਹਰ ਆ ਜਾਓ ਜਿੱਥੇ ਸ਼ਸਤਰ ਨਹੀਂ ਅਲਾਓ ਹੈਗੇ।
ਹੂੰ ਹੂੰ।
ਬਟ ਐਂ ਕਿ ਅਸੀਂ ਆਪਣੇ ਸ਼ਸਤਰ ਨੂੰ ਆਪਣੇ ਮਰਿਆਦਾ, ਆਪਣੇ ਸੀਨੇ ਨਾਲ, ਸਰੀਰ ਨਾਲ ਲਾ ਕੇ ਰੱਖਦੇ ਹਾਂ। ਬਟ ਅਸੀਂ ਔਡਰ ਕੈਂਸਲ ਕਰ ਦਿੰਦੇ ਹਾਂ, ਬਟ ਸਾਨੂੰ ਆਪਣੀ ਇੱਜ਼ਤ ਪਿਆਰੀ, ਮਰਿਆਦਾ ਪਿਆਰੀ ਹੈ।
ਪਰ ਹੁਣ ਠੀਕ ਹੈ, ਕਸਟਮਰ ਤੇ ਤੁਹਾਡੀ ਡੀਲਿੰਗ ਹੋ ਗਈ, ਤੁਸੀਂ ਜਦ ਜਾਂਦੇ ਹੋ, ਗੱਲ ਕਰਦੇ ਹੋ ਆਪਣੇ ਸਵਾਲ ਕਰਕੇ, ਪਰ ਜਿਹੜੇ ਤੁਹਾਡੇ ਸੀਨੀਅਰਸ ਨੇ, ਜਿਹੜੇ ਕੰਪਨੀ ਨੂੰ ਰਨ ਕਰਦੇ ਆ ਤੁਹਾਡੇ ਨਾਲ ਇੱਥੇ, ਉਹਨਾਂ ਨੇ ਕਦੇ ਇਸ ਨੂੰ ਕਿੰਤੂ ਪਰੰਤੂ ਕੀਤਾ ਕਿ ਬਾਣੇ 'ਚ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਨੂੰ ਬਿਲਕੁਲ ਨਹੀਂ, ਕਿਉਂਕਿ ਕਈਆਂ ਨੂੰ ਨਹੀਂ ਪਤਾ ਜੀ ਕਿ ਅਸੀਂ ਮਤਲਬ ਮਰਿਆਦਾ 'ਚ ਕੰਮ ਕਰਦੇ ਹਾਂ ਜਾਂ ਬਾਣੇ 'ਚ ਕੰਮ ਕਰਦੇ ਹਾਂ। ਉਹਨਾਂ ਨੂੰ ਸਿਰਫ ਇਹ ਹੁੰਦਾ ਕਿ ਔਡਰ ਜੇ ਸਹੀ ਟਾਈਮ 'ਤੇ ਪਹੁੰਚਾ ਤਾ ਤਾਂ ਠੀਕ ਗੱਲ ਹੈ। ਜੇ ਕਸਟਮਰ ਦੀ ਕੰਪਲੇਂਟ ਆਉਂਦੀ ਆ, ਉਸ ਚੀਜ਼ ਦਾ ਉਹ ਜਵਾਬ ਦਿੰਦੇ ਨੇ। ਫਿਰ ਸਾਨੂੰ ਵੀ ਕੋਲ ਆਉਂਦੀ ਆ, ਸਾਨੂੰ ਵੀ ਜਵਾਬ ਦੇਣਾ ਪੈਂਦਾ। ਪਰ ਅਸੀਂ ਜ਼ਿਆਦਾ ਮਤਲਬ ਕਿ ਬਹਿਸ ਬਸਈਆ ਨਹੀਂ ਕਰਦੇ, ਸਿਰਫ ਹਾਂ 'ਚ ਹਾਂ ਜਵਾਬ ਦਈਦੀ।
ਹੂੰ। ਮਤਲਬ ਪੂਰੀ ਤਰ੍ਹਾਂ ਜਿਹੜਾ ਆ ਗੁਰੂ ਦਾ ਭਾਣਾ ਮੰਨ ਕੇ ਕੰਮ ਕੀਤਾ ਜਾਂਦਾ ਆ।
ਹਾਂਜੀ ਹਾਂਜੀ ਸਰ, ਹਾਂਜੀ।
ਫਿਰ ਪੂਰਾ ਬਾਣਾ ਤਾਂ ਹੈ, ਪਰ ਇਸ ਨਾਲ ਜਿਹੜਾ ਨਿਤਨੇਮ ਵੀ ਅ, ਜਿਹੜਾ ਜ਼ਰੂਰੀ ਹੋ ਜਾਂਦਾ ਹੈ, ਫਿਰ ਉਹ ਸਮਾਂ ਕਿਵੇਂ ਐਡਜਸਟ ਕੀਤਾ ਜਾਂਦਾ ਹੈ?
ਜੀ, ਰੂਟੀਨ ਬਣਾਉਣਾ ਪੈਂਦਾ, ਹਰੇਕ ਚੀਜ਼ ਲਈ ਸਮਾਂ ਕੱਢਣਾ ਪੈਂਦਾ ਜੀ।
ਹੂੰ ਹੂੰ
ਸਭ ਤੋਂ ਪਹਿਲਾਂ ਮੈਂ ਛੇ ਵਜੇ ਉੱਠਦਾ ਜੀ, ਠੀਕ ਜੀ। ਇੱਕ ਘੰਟਾ ਮੈਨੂੰ ਤਿਆਰ ਹੋਣ ਨੂੰ ਲੱਗਦਾ ਜੀ।
ਹੂੰ
ਫਰੈਸ਼ ਹੋ ਕੇ ਉਸ ਤੋਂ ਬਾਅਦ ਜਿਸ ਟਾਈਮ ਮੈਂ ਤਿਆਰ ਹੁੰਦਾ ਜੀ, ਗੁਰਬਾਣੀ ਦਾ ਪਾਠ ਲਾ ਲਈਦਾ ਸਪੀਕਰ 'ਤੇ, ਠੀਕ ਜੀ। ਉਸ ਤੋਂ ਬਾਅਦ ਪਾਠ ਕਰੀਦਾ ਜੀ। ਬਾਕੀ ਟਾਈਮ ਜਿਵੇਂ ਨਾਮ ਜਪੀ ਦਾ ਜੀ, ਰਾਸਤੇ ਵਿੱਚ ਚੌਪਈ ਸਾਹਿਬ ਦਾ ਪਾਠ ਕਰ ਲਈ, ਠੀਕ ਹੈ। ਰੈਡੀ ਹੋ ਕੇ ਉਹ ਸੱਤ ਵਜੇ ਜਾਈਦਾ ਜੀ, ਅੱਠ ਤੋਂ ਅੱਠ ਡਿਊਟੀ ਕਰੀਦੀ, ਇੱਕ ਘੰਟਾ ਰੈਸਟ ਕਰੀਦੀ ਆ, ਕਿਉਂਕਿ ਪੂਰਾ ਦਿਨ ਬਾਰਾਂ ਘੰਟੇ ਕੰਮ ਕਰਦੇ, ਇੱਕ ਘੰਟਾ ਰੈਸਟ ਬਾਈਕ ਨੂੰ ਵੀ ਜ਼ਰੂਰੀ ਆ, ਸਰੀਰ ਨੂੰ ਵੀ ਜ਼ਰੂਰੀ ਆ। ਉਸ ਇੱਕ ਘੰਟੇ 'ਚ ਫੋਨ ਵੀ ਆਪਾਂ ਚਾਰਜ ਕਰਦੇ ਹਾਂ, ਕਿਉਂਕਿ ਫੋਨ ਜ਼ਿਆਦਾ ਯੂਸ ਹੁੰਦਾ ਇਸ ਕੰਮ 'ਚ, ਡਿਲੀਵਰੀ 'ਚ।
ਹਾਂ, ਨੈਚੁਰਲੀ।
ਹਾਂਜੀ।
ਅੱਛਾ, ਕਦੇ ਐਸਾ ਕੋਈ ਇੰਸੀਡੈਂਟ ਹੋਇਆ ਵੀ ਇਹਨੂੰ ਬਾਣੇ ਨੂੰ ਜਾਂ ਤੁਸੀਂ ਪਾ ਕੇ ਕਿਸੇ ਮੂਹਰੇ ਗਏ ਹੋਵੋ ਤਾਂ ਉਹਨੇ ਬੜਾ ਐਪਰੀਸ਼ੀਏਟ ਕੀਤਾ ਹੋਵੇ, ਜਾਂ ਤੁਹਾਨੂੰ ਲੱਗਿਆ ਹੋਵੇ ਕਿ ਮੈਂ ਮੈਂ ਬਾਣਾ ਪਾਇਆ ਤੇ ਮੈਨੂੰ ਆਹ ਜਿਹੜੀ ਅੱਜ ਜਿਹੜੀ ਵਾਹ ਵਾਹੀ ਮਿਲੀ ਇਸ ਕਰਕੇ ਮਿਲੀ?
ਕੁਛ ਸੁਸਾਇਟੀ ਜਿਹੜੀਆਂ ਉਹ ਹਾਈ ਫਾਈ ਹੁੰਦੀਆਂ ਨੇ, ਜਿਵੇਂ ਰਿਚ ਪਰਸਨ ਕਹਿ ਸਕਦੇ ਹਾਂ ਆਪਾਂ ਜੀ। ਅਤੇ ਕਈ ਵਾਰ ਲਿਫਟ 'ਚ ਜਾਂਦੇ ਹਾਂ, ਜਦੋਂ ਬਾਣੇ ਸਰੂਪ 'ਚ ਦੇਖਦੇ ਆ, ਸਿੱਖ ਫੈਮਿਲੀ ਬਿਲੋਂਗ ਕਰਦੇ ਆ। ਕਈ ਕਸਟਮਰ ਹੁੰਦੇ ਨੇ ਗੌਰਮੈਂਟ ਏਰੀਏ ਕਰਦੇ ਨੇ, ਗੌਰਮੈਂਟ ਜੋਬ, ਬੈਂਕ ਏਰੀਏ 'ਚ ਆ ਜਾਂਦੇ ਨੇ। ਇੱਕ ਕਸਟਮਰ ਮੈਨੂੰ ਮਿਲੇ ਸੀਗੇ, ਉਹਨਾਂ ਨੇ ਮਤਲਬ ਬਹੁਤ ਐਪਰੀਸ਼ੀਏਟ ਵਧੀਆ ਕਰਿਆ, ਫਤਿਹ ਬੁਲਾਈ, ਸਤਿ ਸ਼੍ਰੀ ਅਕਾਲ ਬੁਲਾਈ, ਬਾਬਾ ਜੀ ਚੜ੍ਹਦੀ ਕਲਾ। ਹਾਂਜੀ, ਮੈਂ ਕਿਹਾ ਚੜ੍ਹਦੀ ਕਲਾ। ਕਹਿੰਦੇ ਆ ਜਾਓ, ਤੁਸੀਂ ਕਿੱਥੇ ਜਾ ਰਹੇ ਹੋ? ਕਹਿੰਦੇ ਮੈਂ ਔਡਰ ਦੇਣ ਜਾ ਰਿਹਾ। ਕਹਿੰਦੇ ਤੁਸੀਂ ਮੇਰੇ ਰੂਮ 'ਚ ਆ ਜਾਓ, ਚਾਹ ਪਾਣੀ ਛਕ ਲਓ। ਵਧੀਆ ਸਤਿਕਾਰ ਕਰਦੇ ਨੇ।
ਮਤਲਬ ਸਤਿਕਾਰ ਮਿਲਦਾ ਬਾਣੇ ਕਰਕੇ ਪੂਰਾ ਮਿਲਦਾ ਹੈ।
ਹਾਂਜੀ, ਬਿਲਕੁਲ ਸਰ, ਬਿਲਕੁਲ ਜ਼ਰੂਰੀ।
ਅੱਛਾ, ਇਹ ਸਿਰ ਤੇ ਕੀ ਲਾਇਆ ਨਾਲ ਦੇ ਨਾਲ ਇਹ ਵੀ ਜ਼ਰੂਰ ਦੱਸ ਦਿਓ।
ਇਹਨੂੰ ਅਸ਼ਟਭੁਜਾ ਕਹਿੰਦੇ ਨੇ। ਆਪਣੇ ਜੰਗਾਂ ਜਦੋਂ ਪੁਰਾਣੀ ਜੰਗਾਂ ਹੁੰਦੀਆਂ ਸੀਗੀਆਂ, ਉਸ ਤੋਂ ਬਾਅਦ ਹੀ ਇਹ ਅਸ਼ਟਭੁਜਾ ਦੀ ਮਤਲਬ ਕਿ ਮਰਿਆਦਾ ਵੀ ਹੁੰਦੀ, ਅਸ਼ਟਭੁਜਾ ਦੀ ਸੇਵਾ ਵੀ ਲਾਈ ਜਾਂਦੀ, ਅਸ਼ਟਭੁਜਾ ਦੀ ਪੂਜਾ ਵੀ ਕਰੀ ਜਾਂਦੀ। ਇੱਕ ਅਜਿਹਾ ਸ਼ਸਤਰ ਆ ਜਿਹੜਾ ਯੂਨੀਕ ਮੰਨਿਆ ਜਾਂਦਾ ਜੀ ਆਪਣੇ ਦਮਾਲੇ ਦਾ ਸ਼ਸਤਰ ਜੀ। ਹਾਂਜੀ।
ਹੁੰਦਾ ਆ। ਭਾਈ, ਬਹੁਤ ਸਾਰੇ ਲੋਕ ਨੇ ਜਿਹੜੇ ਕੋਈ ਨਾ ਕੋਈ ਬਹਾਨਾ ਲਾ ਦਿੰਦੇ ਨੇ। ਕਈ ਐਸੇ ਲੋਕ ਨੇ ਜਿਹੜੇ ਆਪਣੇ ਕੇਸ ਕਤਲ ਕਰਾ ਲੈਂਦੇ ਨੇ ਇਹ ਕਹਿ ਕੇ ਮੇਰਾ ਸਿਰ ਦੁਖਦਾ ਜਾਂ ਮੈਨੂੰ ਕੰਮ ਤੇ ਔਖ ਹੁੰਦੀ ਆ। ਕਈ ਲੋਕ ਆਪਣੇ ਬਾਣੇ ਨੂੰ, ਆਪਣੇ ਕੱਪੜਿਆਂ ਨੂੰ ਲੈ ਕੇ ਕਈ ਸਵਾਲ ਚੱਕ ਲੈਂਦੇ ਆ। ਉਹਨਾਂ ਲਈ ਕੀ ਕਹੋਗੇ? ਕਿਉਂਕਿ ਤੁਸੀਂ ਇੱਕ ਬਾਣੇ ਦੇ ਵਿੱਚ ਰਹਿ ਕੇ ਮਰਿਆਦਾ ਨਾਲ ਆਪਣੀ ਅ, ਜਿਹੜੀ ਕਿਰਤ ਕਰਦੇ ਨਜ਼ਰ ਆਉਂਦੇ ਆ, ਆਪਣੇ ਇਮਾਨਦਾਰੀ ਨਾਲ ਖਾਣਾ।
ਉਹਨਾਂ ਨੂੰ ਇਹੀ ਕਹੇ ਕਹਿਣਾ ਚਾਹਾਂਗੇ ਕਿ ਨਸ਼ਿਆਂ ਤੋਂ ਦੂਰ ਰਹੋ, ਠੀਕ ਹੈ, ਕਿਰਤ ਕਰੋ, ਮਿਹਨਤ ਕਰੋ ਜੀ। ਅੱਜ ਕੱਲ੍ਹ ਦੇ ਮਾਹੌਲ ਵਿੱਚ ਬਿਲਕੁਲ ਲੋਕ ਨਾ ਜ਼ਿਆਦਾਤਰ ਨਸ਼ੇ ਵੱਲ ਜਾ ਰਹੇ ਨੇ। ਉਹ ਆਪਣੇ 'ਤੇ ਡਿਪੈਂਡ ਕਰਦਾ, ਜੇ ਆਪਾਂ ਪੰਜਾਬੀ ਹੋ ਕੇ ਪੰਜਾਬੀ ਦਾ ਸਾਥ ਦੇਵਾਂਗੇ, ਅਗਰ ਜੇ ਕੋਈ ਕਿਰਤ ਕਰ ਰਿਹਾ, ਆਪਾਂ ਉਸ ਵੱਲ ਜਾਵਾਂਗੇ। ਜੇ ਆਪਾਂ ਪਰਦੇਸੀ ਵੱਲ ਜਾਵਾਂਗੇ ਕਿ ਪਰਦੇਸੀ ਕੋਲ ਜਾਵਾਂਗੇ, ਰੇਹੜੀ ਵੱਲ ਖਾਵਾਂਗੇ ਜਾਂ ਕੁਛ ਵੀ ਕਰਾਂਗੇ, ਉਹ ਆਪਣੇ ਡਿਪੈਂਡ ਕਰਦਾ। ਜੇ ਆਪਾਂ ਇੱਕ ਜੁੱਟ ਹੋ ਕੇ ਯੂਨਿਟੀ 'ਚ ਰਹਿ ਕੇ ਆਪਾਂ ਪੰਜਾਬੀ ਦਾ ਸਾਥ ਦੇਵਾਂਗੇ, ਓਬਵੀਅਸਲੀ ਉਹ ਅੱਗੇ ਵਧੇਗਾ। ਬਾਹਰ ਜਾਣ ਦੀ ਲੋੜ ਨਹੀਂ ਪਵੇਗੀ। ਬਾਹਰ ਜਾ ਕੇ ਵੀ ਆਪਾਂ ਕਿਰਤ ਕਰਦੇ ਹਾਂ ਜਾਂ ਕੁਛ ਕਰਦੇ ਹਾਂ, ਬਟ ਬਾਹਰ ਜਾ ਕੇ ਆਪਣੀ ਬਿਲਕੁਲ ਵੀ ਇੱਜ਼ਤ ਨਹੀਂ ਕੀਤੀ ਜਾਂਦੀ। ਇਸ ਕਰਕੇ ਆਪਣੇ ਪੰਜਾਬ 'ਚ ਰਹਿ ਕੇ ਕਿਰਤ ਕਰੋ ਜੀ।
ਸੋ ਬਿਲਕੁਲ ਬੜੀ ਚੰਗੀ ਅ, ਸੋਚ ਤੇ ਚੰਗਾ ਪਹਿਰਾਵਾ ਤੇ ਚੰਗੀ ਜਿਹੜੀ ਸ਼ਖਸੀਅਤ ਅ, ਸਾਡੇ ਨਾਲ ਚਰਚਾ ਕਰ ਰਹੇ ਸੀ, ਕਿਉਂਕਿ ਬਾਣੇ 'ਚ ਰਹਿ ਕੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਲੱਗਦਾ ਕਿ ਸ਼ਾਇਦ ਕੰਮ ਕਰਨਾ ਔਖਾ। ਬਹੁਤ ਸਾਰੇ ਤਾਂ ਕੇਸਾਂ ਨੂੰ ਲੈ ਕੇ ਵੀ, ਦਸਤਾਰ ਨੂੰ ਲੈ ਕੇ ਵੀ ਸਵਾਲ ਚੁੱਕ ਦਿੰਦੇ ਨੇ ਕਿ ਕਈ ਜਗ੍ਹਾ ਤੇ ਸਾਨੂੰ ਰੋਕਿਆ ਜਾਂਦਾ, ਇਸ ਕਰਕੇ ਅਸੀਂ ਕੇਸ ਕੇਸ ਕਤਲ ਕਰਾ ਦਿੰਦੇ ਹਾਂ, ਨਹੀਂ ਕੰਮ ਕਰਦੇ। ਪਰ ਅ, ਤੁਸੀਂ ਆਪ ਇੱਕ ਵਾਰ ਲੁੱਕ ਦੇਖ ਲਓ, ਪੂਰੀ ਤਰ੍ਹਾਂ ਜਿਹੜਾ ਆ ਅ, ਦਸਤਾਰ, ਜਿਹੜਾ ਦਮਾਲਾ ਸਜਾਇਆ ਹੋਇਆ, ਸ਼ਸਤਰਧਾਰੀ ਨੇ ਤੇ ਇਸੇ ਰੂਪ ਦੇ ਵਿੱਚ ਅ, ਜਿਹੜਾ ਆ ਡਿਲੀਵਰੀ ਕਰਦੇ ਨਜ਼ਰ ਆਉਂਦੇ ਨੇ। ਹਰ ਜਗ੍ਹਾ ਜਾ ਕੇ ਜਿਹੜਾ ਆ ਇਹਨਾਂ ਨੂੰ ਵੱਖ-ਵੱਖ ਲੋਕਾਂ ਨਾਲ ਡੀਲ ਕਰਨੀ ਪੈਂਦੀ ਹੈ, ਕਿਉਂਕਿ ਪਬਲਿਕ ਡੀਲਿੰਗ ਇਹਨਾਂ ਦਾ ਕੰਮ ਹੈ। ਪਰ ਉਸ ਦੇ ਬਾਵਜੂਦ ਵੀ ਇਹ ਆਪਣੀ ਗੁਰਮਰਿਆਦਾ 'ਚ ਰਹਿੰਦਿਆਂ ਹੋਇਆਂ ਕਿਰਤ ਕਰ ਰਹੇ ਨੇ, ਗੁਰੂ ਸਾਹਿਬਾਨ ਦੇ ਫਰਮਾਨ ਨੂੰ ਜਿਹੜਾ ਮੰਨ ਰਹੇ ਨੇ। ਤੇ ਜੋ ਇਹਨਾਂ ਦੇ ਮੋਟਰਸਾਈਕਲ ਲਿਖਿਆ ਨਾ, ਹਰ ਮੈਦਾਨ ਫਤਿਹ, ਤੇ ਉਹ ਹਰ ਮੈਦਾਨ ਫਤਿਹ ਕਰਦੇ ਨਜ਼ਰ ਆਉਂਦੇ ਨੇ। ਤੇ ਇਹ ਹੈ ਅੱਜ ਦੇ ਨੌਜਵਾਨ ਜਿਹੜੇ ਕਿ ਭਵਿੱਖ ਨੂੰ ਬਦਲਣ ਲਈ ਤੁਰੇ ਨੇ, ਵਿਦੇਸ਼ਾਂ 'ਚ ਜਾ ਕੇ ਧੱਕੇ ਖਾਣ ਦੀ ਬਜਾਏ ਇੱਥੇ ਹੀ ਗੁਰੂ ਮਰਿਆਦਾ 'ਚ ਰਹਿੰਦੇ ਹੋਏ ਕੰਮ ਕਰਦੇ ਨਜ਼ਰ ਆਉਂਦੇ ਨੇ। ਸੋ ਇੱਕ ਚੰਗੀ ਸੋਚ ਦੇ ਨਾਲ ਇਹ ਲੋਕਾਂ 'ਚ ਵਿਚਰਦੇ ਸਾਨੂੰ ਦਿਖਾਈ ਦੇ ਜਾਂਦੇ ਨੇ। ਕੈਮਰਾਮੈਨ ਅਜੇਪਾਲ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, ਪੀਟੀਸੀ ਨਿਊਜ਼, ਚੰਡੀਗੜ੍ਹ।